ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਜੇ ਇਹ ਸਬਜ਼ੀ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਬਣਾ ਕੇ ਖਾਂਦੇ ਹੋ ਤਾਂ ਲੀਵਰ ਨੂੰ ਕਾਫੀ ਫਾਇਦਾ ਕਰਦੀ ਹੈ ਜੀ। ਇਹ ਬਹੁਤ ਜ਼ਿਆਦਾ ਫਾਇਦਾ ਹੁੰਦਾ ਇਹਦੇ ਨਾਲ, ਪੇਟ ਸਹੀ ਰਹਿਣ ਲੱਗ ਜਾਂਦਾ ਆਪਣਾ, ਲੀਵਰ ਆਪਣਾ ਮਜ਼ਬੂਤ ਹੋਣ ਲੱਗ ਜਾਂਦਾ। ਮੈਂ ਤਾਂ ਤੁਹਾਨੂੰ ਇਹੀ ਰਾਏ ਦੇਵਾਂਗੀ ਵੀ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਇਹਨੂੰ ਬਣਾ ਕੇ ਖਾਇਆ ਕਰੋ, ਤਾਂ ਕਿ ਤੁਹਾਡਾ ਲੀਵਰ ਮਜ਼ਬੂਤ ਰਹੇ ਅਤੇ ਤੁਸੀਂ ਤੰਦਰੁਸਤ ਰਹੋ, ਹੈ ਨਾ। ਅਤੇ ਇਹੋ ਜਿਹੀਆਂ ਚੀਜ਼ਾਂ ਨਾਲ ਹੀ ਫਰਕ ਪੈਂਦੇ ਹੁੰਦੇ ਆ ਜੀ। ਜੇ ਆਪਾਂ ਕਹਿ ਦਈਏ ਸਾਰਾ ਦਿਨ ਦਵਾਈ ਖਾਈ ਜਾਈਏ, ਉਹ ਵੀ ਠੀਕ ਨਹੀਂ ਬੈਠਦੀ ਹੈਗੀ। ਖਾਣਾ ਪੀਣਾ ਸੁਧਾਰੋ ਆਪਦਾ, ਖਾਣਾ ਪੀਣਾ ਸੁਧਾਰਨ ਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ ਸਿਹਤ ਨੂੰ। ਜਦੋਂ ਆਪਣਾ ਖਾਣਾ ਪੀਣਾ ਵਧੀਆ ਹੋ ਗਿਆ ਤਾਂ ਆਪਣੀ ਸਿਹਤ ਵੀ ਤੰਦਰੁਸਤ ਹੈ। ਆਪਾਂ ਨੇ ਕੀ ਕਰਨਾ ਜੀ, ਇਹ ਬਣਾਈ ਸੀਗੀ ਪੇਠੇ ਦੀ ਸਬਜ਼ੀ, ਠੀਕ ਹੈ ਜੀ। ਪੇਠਾ ਲੈ ਲੈਣਾ ਜੀ ਇੱਕ, ਉਹ ਤੁਸੀਂ ਆਪਦੇ ਹਿਸਾਬ ਮੁਤਾਬਕ ਬਣਾ ਲਓ। ਤੁਸੀਂ ਇਹ ਤਾਂ ਬਿਲਕੁਲ ਹੀ ਹਲਕੀ ਫੁਲਕੀ ਬਣਾਉਣੀ ਹੈ, ਜ਼ਿਆਦਾ ਤੇਜ਼ ਮਿਰਚ ਮਸਾਲਾ ਆਪਾਂ ਇਹਦੇ ਵਿੱਚ ਨਹੀਂ ਪਾਉਣਾ। ਅਤੇ ਆਪਾਂ ਜੀ ਚੱਕਿਆ ਪੇਠਾ ਅਤੇ ਆਪਾਂ ਇਹਨੂੰ ਲਿਆ ਵੱਢ, ਠੀਕ ਹੈ ਜੀ। ਪੇਠਾ ਵੱਢ ਕੇ ਆਪਾਂ ਹੁਣ ਇਹਦੇ ਬਣਾ ਤੇ ਪੀਸ ਦੋ, ਅਤੇ ਪਰ ਆਪਾਂ ਹੈਗੇ ਦੋ ਜਾਣੇ ਜੀ, ਆਪਾਂ ਇੰਨਾ ਪੇਠਾ ਤਾਂ ਕੀ ਕਰਨਾ ਹੈਗਾ, ਬਾਹਲੇ ਦੀ ਤਾਂ ਆਪਾਂ ਨੂੰ ਲੋੜ ਨਹੀਂ ਹੈਗੀ, ਹੈ ਨਾ। ਬਾਹਲਾ ਤਾਂ ਖਾਧਾ ਨਹੀਂ ਜਾਂਦੀ ਹੁੰਦੀ ਸਬਜ਼ੀ, ਉਨੀ ਕੁ ਬਣਾਵਾਂਗੇ ਜਿੰਨੀ ਕੁ ਬਿਨਾਂ ਸਰਦਾ ਨਹੀਂ। ਇਹਦੇ 'ਚੋਂ ਅੱਧਾ ਕੁ ਬਣਾ ਲੈਂਦੇ ਹਾਂ, ਅੱਧਾ ਕੁ ਬਣਾ ਕੇ ਆਪਾਂ ਕੱਟ ਲਏ ਪੀਸ। ਤੁਸੀਂ ਵੀ ਕੁੜੀਓ ਇਸ ਤਰ੍ਹਾਂ ਬਣਾ ਲਿਓ ਭਾਈ, ਠੀਕ ਹੈ। ਮੋਟੇ ਮੋਟੇ ਜਿਹੇ ਪੀਸ ਕੱਟ ਲੈਣੇ, ਜ਼ਿਆਦਾ ਬਰੀਕ ਨਹੀਂ ਕਰਨੇ, ਫਿਰ ਹੋਰ ਹੀ ਬਣ ਜਾਂਦਾ ਹੈਗਾ। ਅਤੇ ਚੱਕੋ ਕੜਾਹੀ ਅਤੇ ਭਾਈ ਪਾ ਦਿਓ ਇਹਦੇ ਵਿੱਚ ਘਿਓ, ਅਤੇ ਦੇਸੀ ਘਿਓ ਪਾ ਦਿਓ ਇਹਦੇ 'ਚ। ਦੇਸੀ ਘਿਓ 'ਚ ਬਹੁਤ ਸਵਾਦ ਬਣਦਾ ਹੈਗਾ ਇਹ, ਹੈ ਨਾ। ਮੈਨੂੰ ਕਈ ਕਹਿ ਦਿੰਦੇ ਜੀ ਤੁਸੀਂ ਤੜਕਾ ਤੇਲ ਤਾਂ ਜ਼ਿਆਦਾ ਪਾਉਂਦੇ ਜੀ, ਐਂ ਜ਼ਿਆਦਾ ਪਾਉਂਦੇ, ਐਂ ਪਾਉਣ ਨਾਲ ਕੁਛ ਨਹੀਂ ਹੁੰਦਾ ਹੁੰਦਾ। ਅਤੇ ਇਹ ਕੋਈ ਆਪਾਂ ਇਹ ਤਾਂ ਹੈ ਨਹੀਂ ਗਾ, ਸਬਜ਼ੀ ਜੋਗਰਾ ਤਾਂ ਆਪਾਂ ਨੂੰ ਪਾਉਣਾ ਹੀ ਪੈਂਦਾ ਹੈਗਾ। ਜੇ ਜਮਾਂ ਹੀ ਨਾ ਪਾਈਏ ਫਿਰ ਜਮਾਂ ਹੀ ਸਬਜ਼ੀ ਸਵਾਦ ਨਹੀਂ ਬਣਦੀ, ਅਤੇ ਨਾਲੇ ਮਤਲਬ ਕਿ ਅੰਦਰ ਵੀ ਕਮਜ਼ੋਰ ਹੋ ਜਾਂਦੇ ਨੇ ਆਪਣੇ। ਅਤੇ ਫਿਰ ਘਿਓ ਤਾਂ ਖਾਣਾ ਵੀ ਚਾਹੀਦਾ, ਘਿਓ ਅਤੇ ਤੇਲ ਤਾਂ ਖਾਓ, ਪਰ ਇੰਨਾ ਜ਼ਿਆਦਾ ਨਾ ਖਾਓ, ਥੋੜ੍ਹਾ ਲਿਮਟ ਦਾ ਤਾਂ ਖਾਣਾ ਹੀ ਚਾਹੀਦਾ ਹੈਗਾ। ਆਹ ਲਓ ਜੀ, ਆਪਾਂ ਪਿਆਜ਼ ਕੱਟੇ ਸੀਗੇ ਅਤੇ ਆਪਾਂ ਪੇਠਾ, ਹੋਰ ਕੁਛ ਨਹੀਂ ਪਾਇਆ ਇਹਦੇ ਵਿੱਚ ਜ਼ਿਆਦਾ ਸਮਾਨ ਮੈਂ। ਅਤੇ ਇਹਨੂੰ ਆਪਾਂ ਕੀ ਕਰਨਾ, ਹਿਲਾ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ ਜਿਹੜੀ ਕਿ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ, ਉਹਨੇ ਪੇਟ ਆਪਣਾ ਸਾਫ਼ ਕਰਨਾ ਹੁੰਦਾ ਹੈਗਾ। ਅਗਰ ਆਪਾਂ ਉਹ ਨਹੀਂ ਪਾਉਂਦੇ ਤਾਂ ਇਹਦਾ ਟੇਸਟ ਵੀ ਨਹੀਂ ਬਣਦਾ ਹੈਗਾ, ਪੇਠੇ ਦਾ ਟੇਸਟ ਨਹੀਂ ਬਣਦਾ ਹੈਗਾ ਜੀ। ਅਤੇ ਆਪਾਂ ਨੇ ਕੀ ਕਰਨਾ ਹੈਗਾ, ਆਹ ਲਓ ਜੀ, ਆਪਾਂ ਚੱਕਿਆ ਮੇਥੀ ਭਿਉਂਤੀ ਹੈ ਥੋੜ੍ਹੀ ਜਿਹੀ, ਭਿਉਂ ਕੇ ਰੱਖਤੀ ਸੀਗੀ ਸਬਜ਼ੀ 'ਚ ਪਾਉਣ ਵਾਸਤੇ। ਅਤੇ ਮੈਂ ਆਖਿਆ ਚਲੋ ਨਾ ਇੱਕ ਚਮਚਾ ਇਹਦਾ ਭਿਉਂ ਕੇ ਪਾ ਦਈਏ। ਦੇਖੋ ਜੀ, ਆਪਾਂ ਪਾਣੀ ਕੱਢਤਾ ਇਹਦਾ ਅਤੇ ਇਹ ਆਪਾਂ ਇਹਦੇ ਵਿੱਚ ਪਾ ਦੇਣੀ ਹੈਗੀ ਹੈ। ਉਦੋਂ ਕੌਲੀ ਨਾਲ ਚਿੰਬੜੀ ਪਈ ਹੈਗੀ ਆ, ਹੁਣ ਇਹਨੂੰ ਲਾਹੁਣੀ ਪਊਗੀ, ਹੈ ਨਾ। ਚਲੋ ਕੋਈ ਨਹੀਂ, ਇਹਨੂੰ ਲਾਹ ਲਓ ਤੁਸੀਂ ਅਤੇ ਇਹਦੇ ਵਿੱਚ ਪਾ ਲਓ ਜੀ ਤੁਸੀਂ, ਠੀਕ ਹੈ। ਇਹਨੂੰ ਲਾਹ ਕੇ ਇਹਦੇ ਵਿੱਚ ਪਾ ਕੇ ਅਤੇ ਆਪਾਂ ਇਹਨੂੰ ਵਿੱਚ ਹੀ ਤੜਕ ਦੇਣਾ ਹੈਗਾ ਘਿਓ ਦੇ, ਠੀਕ ਹੈ। ਤੁਸੀਂ ਤੇਲ ਪਾ ਕੇ ਵੀ ਬਣਾ ਸਕਦੇ ਹੋ ਜੀ, ਪਰ ਮੈਨੂੰ ਨਾ ਇਹ ਘਿਓ 'ਚ ਬਣਿਆ ਹੀ ਸਵਾਦ ਲੱਗਦਾ ਹੈਗਾ ਜ਼ਿਆਦਾ। ਨਾਰੀਅਲ ਦੇ ਤੇਲ 'ਚ ਵੀ ਮੈਂ ਬਣਾ ਲੈਂਦੀ ਹਾਂ, ਪਰ ਦੇਸੀ ਘਿਓ 'ਚ ਮੈਨੂੰ ਇਹ ਜ਼ਿਆਦਾ ਵਧੀਆ ਲੱਗਦਾ ਹੈਗਾ।
ਤੇ ਆਹ ਦੇਖੋ ਤੁਸੀਂ, ਆਪਾਂ ਨੇ ਕੀ ਕੀਤਾ ਜੀ, ਆਹ ਚੱਕਿਆ ਨਮਕ, ਮਿਰਚ, ਮਸਾਲਾ, ਹਲਦੀ ਤੇ ਆਪਾਂ ਇਹਦੇ ਵਿੱਚ ਪਾਤਾ। ਆਹ ਚੱਕੋ ਜੀ ਨਮਕ, ਤੇ ਇੱਕ ਚੀਜ਼ ਹੋਰ ਆਪਾਂ ਇਹਦੇ ਵਿੱਚ ਪਾਵਾਂਗੇ, ਜਿਹਦੇ ਨਾਲ ਕਿ ਇਹਨੇ ਆਪਦਾ ਸਵਾਦ ਵੀ ਦੁੱਗਣਾ ਵਧਾ ਦੇਣਾ ਤੇ ਨਾਲੇ ਇਹਦਾ ਫਾਇਦਾ ਵੀ ਦੁੱਗਣਾ ਵੱਧ ਜਾਣਾ ਜੀ। ਆਹ ਲਓ ਜੀ, ਆਪਾਂ ਚੱਕ ਕੇ ਪਾ ਲਿਆ ਜੀ ਨਮਕ ਇਹਦੇ ਵਿੱਚ ਤੇ ਆਹ ਪਾਤੀਆਂ ਜੀ ਆਪਾਂ ਮਿਰਚਾਂ, ਠੀਕ ਹੈ ਜੀ, ਮਿਰਚਾਂ ਪਾਤੀਆਂ ਤੇ ਆਹ ਪਾਤੀ ਜੀ ਆਪਾਂ ਹਲਦੀ, ਠੀਕ ਹੈ। ਆਪਾਂ ਕਰਤਾ ਜੀ ਇਹਦਾ ਘਾਸ ਮਸੋਲਾ ਇਕੱਠਾ ਸਾਰਾ ਕੁਛ। ਓਕੇ ਜੀ, ਆਪਾਂ ਜਦੋਂ ਇਹਨੂੰ ਵਿੱਚ ਇਕੱਠਾ ਕਰਤਾ ਜੀ ਸਾਰਾ ਕੁਛ ਤੇ ਆਹ ਦੇਖੋ ਇਹ ਬਣਨ ਲੱਗ ਗਿਆ, ਰਿੱਝਣ ਲੱਗ ਗਿਆ। ਜਦੋਂ ਇਹ ਰਿੱਝ ਗਿਆ ਤੇ ਆਪਾਂ ਪਾ ਦੇਣਾ ਜੀ ਇੱਕ ਖੰਡ ਦਾ ਚਮਚਾ, ਮਿਸਰੀ ਦਾ ਚਮਚਾ ਵੀ ਪਾ ਸਕਦੇ ਹੋ, ਥੋੜ੍ਹਾ ਜਿਹਾ ਗੁੜ ਵੀ ਪਾ ਸਕਦੇ ਹੋ, ਪਰ ਮੌਕੇ 'ਤੇ ਜਿਹੜੀ ਚੀਜ਼ ਉਪਲਬਧ ਸੀ ਭਾਈ ਮੈਂ ਉਹ ਪਾਤੀ। ਆਹ ਲਓ ਤੁਸੀਂ, ਆਹ ਦੇਖੋ ਕਿੰਨਾ ਸੋਹਣਾ ਬਣ ਗਿਆ। ਠੀਕ ਹੈ ਜੀ, ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਗਈ ਇਹਦੀ। ਤੁਸੀਂ ਇਸ ਤਰ੍ਹਾਂ ਸਬਜ਼ੀ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਬਣਾ ਕੇ ਖਾਇਆ ਕਰੋ, ਠੀਕ ਹੈ। ਇਹਦੇ ਨਾਲ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਨੇ ਤੇ ਪੇਟ ਵੀ ਸਾਫ਼ ਰਹਿੰਦਾ ਆਪਣਾ ਤੇ ਲੀਵਰ ਨੂੰ ਬਹੁਤ ਮਜ਼ਬੂਤ ਕਰਦਾ ਜੀ। ਇਹ ਲੀਵਰ ਵਾਸਤੇ ਬਹੁਤ ਹੀ ਫਾਇਦੇਮੰਦ ਹੈ, ਲੀਵਰ ਦੀ ਗਰਮੀ ਵੀ ਕੱਢ ਦਿੰਦਾ। ਪੇਠੇ ਦਾ ਅਗਰ ਵਾਈਟ ਜਿਹੜਾ ਸਫੇਦ ਪੇਠਾ ਹੁੰਦਾ, ਉਹਦਾ ਤੁਸੀਂ ਇੱਕ ਗਲਾਸ ਜੂਸ ਦਾ ਪੀਂਦੇ ਹੋ ਡੇਲੀ, ਤਾਂ ਉਹ ਉਸ ਤੋਂ ਵੀ ਜ਼ਿਆਦਾ ਗੁਣਾਕਾਰੀ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਬਣਾਓ ਤੇ ਭਾਈ ਖਾਓ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਤੇ ਰਹਿੰਦੀ ਗੱਲ ਜਿਹੜੀ ਹੁਣ ਹੈ ਜੀ, ਆਪਾਂ ਪਾ ਲੈਣੀ ਹੈ ਥੋੜ੍ਹੀ ਜਿਹੀ ਮੇਥੀ। ਮੇਥੀ ਲੈ ਕੇ ਤੁਸੀਂ ਮੇਥੀ ਇਹਦੇ ਉੱਤੇ ਬੁਰਕ ਦਿਓ ਤੇ ਚਲੋ ਜੀ ਦੇਖੋ ਫਿਰ ਸਵਾਦ, ਆਹਾ ਕਿਆ ਬਾਤਾਂ ਨੇ, ਹਨਾ, ਕਿਆ ਹੀ ਬਾਤਾਂ ਨੇ ਓਏ ਸੱਜਣਾ, ਕਿਆ ਹੀ ਬਾਤਾਂ ਨੇ, ਉਹ ਗੱਲ ਹੋ ਗਈ। ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਧੰਨਵਾਦ, ਓਕੇ।